ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਤੋਕੜਾਂ ਗੱਭਣਾਂ ਚੈੱਕ ਪਾਸ ਤੇ ਇੱਕ ਆ ਤਾਜੀ ਸੂਈ ਝੋਟੀ ਤੁਹਾਨੂੰ ਦਿਖਾਉਣੀ ਆ। ਇਹ ਸਵੇਰੇ ਸਵੇਰ ਦਾ ਟਾਈਮ ਹੈ ਜਿਹੜਾ, ਤੇ ਨਾਰਮਲ ਜਿਹੇ ਰੇਟ ਜਿਹੜੇ ਕਹਿੰਦੇ ਕਿ ਅੱਜ ਆਪਾਂ ਕਰਨੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ, ਪਰਸੋਂ ਵੀ ਡੰਗਰ ਹੈਗੇ ਸੀ, ਤੁਸੀਂ ਆਏ ਨਹੀਂ ਤੇ।
ਪਰਸੋਂ ਫਿਰ ਅਸੀਂ ਹੋਰ ਕਿਸੇ ਬੰਨੇ ਚਲ ਗਏ ਨਾ।
ਅਸੀਂ ਪੰਜ ਛੇ ਇਕੱਠੀਆਂ ਕੀਤੀਆਂ ਸੀ, ਤੁਹਾਡੇ ਕੋਲ ਆਇਆ ਨਹੀਂ ਗਿਆ ਸੀ।
ਠੀਕ ਆ, ਅੱਜ ਵੀ ਤੋਕੜਾਂ ਗੱਭਣਾਂ ਹੀ ਆ?
ਹਾਂਜੀ, ਮਹੀਂ ਦਾ ਥੋੜਾ ਜਿਹਾ ਨਾ ਬਾਜ਼ਾਰ ਤੇਜ਼ ਆ ਤੇ ਮੈਂ ਆਖਿਆ ਮਹੀਆਂ ਹੀ ਲੱਭ ਲਈਏ।
ਠੀਕ ਆ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਮ ਮੇਰਾ ਹਰਮਨਦੀਪ ਸਿੰਘ ਜੀ।
ਹਾਂਜੀ, ਤੇ ਐਡਰੈਸ?
ਐਡਰੈਸ ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਏਅਰਪੋਰਟ ਦੇ ਬਿਲਕੁਲ ਨਾਲ ਹੀ ਹਨਾ?
ਹਾਂਜੀ, ਕਿਲੋਮੀਟਰ ਹੀ ਆ ਵੀਰ ਜੀ ਏਅਰਪੋਰਟ ਤੋਂ।
ਬਿਲਕੁਲ ਨਾਲ। ਠੀਕ ਆ, ਉਤਰਾ ਕੰਧ ਤੇ ਏਅਰਪੋਰਟ ਦੀ ਨਾਲ ਹੀ ਲੱਗਦੀ ਆ ਹਨਾ?
ਹਾਂਜੀ ਹਾਂਜੀ, ਨਾਲ ਹੀ ਆ ਮਗਰਲੇ ਬੰਨੇ ਆਪਣੇ।
ਠੀਕ, ਜੇ ਕਿਸੇ ਨੇ ਮੰਨ ਲਓ ਤੁਹਾਡੇ ਕੋਲ ਆਉਣਾ ਆ, ਉਹ ਏਅਰਪੋਰਟ ਆ ਜੇ ਤੇ ਆਪੇ ਤੁਹਾਡੇ ਕੋਲ ਪਹੁੰਚ ਜਾਣਾ ਉਹਨੇ।
ਹਾਂਜੀ ਹਾਂਜੀ, ਕੋਈ ਨਹੀਂ, ਲੈ ਆਵਾਂਗੇ ਅੱਡੋ।
ਤੇ ਠੀਕ ਹੈ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
8264142131 ਜੀ।
ਠੀਕ ਹੈ ਜੀ, ਤੇ ਚਲੋ ਪਹਿਲਾਂ ਤੋਕੜਾਂ ਗੱਭਣਾਂ ਦਿਖਾ ਦਈਏ ਆਪਾਂ।
ਹਾਂਜੀ।
ਪਹਿਲੇ ਨੰਬਰ ਤੇ ਸ਼ੁਰੂਆਤ ਜਿਹੜੀ ਆ ਇਹ ਤੋਂ ਹੀ ਆਪਾਂ ਕਰਨੀ। ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਕਿੰਨੇ ਚਿਰ ਦੀ ਚੈੱਕ ਪਾਸ ਚ ਵਿੱਚ ਜੀ?
ਵੀਰ ਜੀ, ਇਹ 5.5 ਮਹੀਨੇ ਚੈੱਕ ਪਾਸ ਜੇ, 20 ਤਰੀਕ ਤੋਂ ਇਹਨੂੰ ਛੇਵਾਂ ਮਹੀਨਾ ਲੱਗਣਾ ਜੀ।
ਤੇ ਦੁੱਧ ਕਿੰਨਾ ਜੇ ਹੁਣ?
ਦੁੱਧ ਵੀਰ ਜੀ ਇੱਕੋ ਟਾਈਮ ਹੀ ਕੀਤੀ ਹੈ, ਜਿਹੜੇ ਭਾਈ ਉਹਨਾਂ ਲਿਆਂਦੀ ਉਹਨਾਂ ਕੋਲ ਡੰਗਰ ਜ਼ਿਆਦੇ ਸੀ ਤੇ ਉਹਨਾਂ ਇੱਕੋ ਟਾਈਮ ਕੀਤੀ, ਦੁੱਧ 4 ਕਿਲੋ ਦਿੰਦੀ ਜੇ, ਪਹਾੜੇ ਤੇ ਮਿਲਦੀ।
ਹਾਂਜੀ,
ਹਾਂਜੀ, ਸੀਲ ਬੜੀ ਆ।
ਠੀਕ ਹੈ, ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਟੀਕਾ ਨਹੀਂ ਲਾਉਂਦੀ।
ਬਾਕੀ ਆ ਹਵਾਨਾ ਦੇਖ ਸਕਦੇ ਇਹਦੇ ਲਾਗੇ ਤੋਂ। ਇੱਕੋ ਟਾਈਮ ਹੀ ਮਿਲਦੀ ਹੈ ਤੇ ਦੁੱਧ ਜਿਹੜਾ ਕਹਿੰਦੇ ਕਿ 4 ਲੀਟਰ ਦਿੰਦੀ ਇੱਕੋ ਟਾਈਮ ਦਾ ਹੀ। ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਹੈ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਆਪਾਂ ਜਾਇਜ਼ ਜੇ ਕਰਨੇ ਆ।
ਕਿੰਨੇ ਕ?
ਮੁੱਲ ਇਹਦਾ 47,000 ਜੇ ਹਜ਼ਾਰ ਛੱਡ ਦਈਏ।
ਅੱਛਾ, ਯਾਰ ਹੋਰ ਛੱਡ ਦਈਏ ਫਿਰ, ਪੂਰੇ 45 ਦੀ ਕਰ ਦਈਏ।
ਹਾਂਜੀ, ਛੱਡ ਦੋ, ਕੋਈ ਨਹੀਂ, ਜਾਣ ਦੋ, ਪੂਰੇ 45 ਦੇ ਦਾਂਗੇ।
ਠੀਕ ਹੈ, ਚਲੋ ਮੌਕੇ ਤੇ ਮਾਣ ਤਾਨ ਹੋਰ ਹੋ ਜਾਊਗਾ।
ਉਹ ਵੀਰ ਜੀ ਮੌਕੇ ਥੋੜਾ ਬਹੁਤਾ ਕਰਦਾ ਕੋਈ ਨਹੀਂ।
ਠੀਕ ਹੈ ਜੀ, ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਹਾਂਜੀ ਹਾਂਜੀ। ਇਹ ਵੀਰ ਜੀ 6 ਮਹੀਨੇ ਦੀ ਚੈੱਕ ਪਾਸ ਜੀ, ਇਹਨੂੰ 2 ਤਰੀਕ ਨੂੰ 6 ਮਹੀਨੇ ਹੋਣੇ ਜੀ, ਸੱਤਵਾਂ ਲੱਗਣਾ।
ਅੱਛਾ
ਤੇ ਦੁੱਧ ਅੱਠੀਂ ਪੈਰੀ ਦਿੰਦੀ ਹੈ ਵੀ 4 ਕਿਲੋ, ਇੱਕੋ ਘਰਾਂ ਲਈਆਂ ਵੀਰ ਜੀ।
ਅੱਛਾ, ਠੀਕ ਹੈ।
ਹਾਂਜੀ, ਪਹਾੜ ਤੇ ਮਿਲਦੀਆਂ, ਬਾਕੀ ਟੀਕਾ ਨਾ ਲੈਣਗੀਆਂ।
ਤੇ ਅੱਛਾ, ਇੱਕੋ ਟਾਈਮ ਮਿਲਦੀ ਹੈ, 4 ਕਿਲੋ ਦੁੱਧ ਦਿੰਦੀ ਹੈ।
ਹਾਂਜੀ ਹਾਂਜੀ, ਸੀਲ ਬੜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਹਾਂਜੀ
ਹਾਂ ਦੇਖ ਸਕਦੇ, ਲੈ ਆਓ ਵੀਰ ਜੀ।
ਚਿਹਰੇ ਚਿਹਰੇ ਤੋਂ ਸਿੰਗਾਂ ਸੁੰਗਾਂ ਤੋਂ ਵੀ ਠੀਕ ਹੈ ਜਿਹੜੀਆਂ। ਕੱਦ ਵਜਨ ਵੀ ਜਿਹੜਾ ਠੀਕ ਠਾਕ ਹੈ। ਇਹ ਹਵਾਨਾ ਥੱਲੇ ਲਾਗੇ ਤੋਂ ਵੀ ਦੇਖ ਸਕਦੇ ਜੀ। ਹਾਂ, ਦੇਖ ਸਕਦੇ ਤੇ ਥਣ ਇੱਕ ਵਾਰੀ ਲਾਗੇ ਤੋਂ, ਤੇ ਬਾਕੀ ਮਿਲਕ ਵੇਨ ਵੀ ਚੰਗੀ ਦਿਖਣ ਦੀ ਆ। ਉਮੀਦ ਹੈ ਇਹਨੇ ਸੱਜਰ ਨੇ ਵੀ ਦੁੱਧ ਜਿਹੜਾ ਚੰਗਾ ਚਵਾਇਆ ਹੋਊਗਾ।
ਹਾਂਜੀ।
ਚਿਹਰੇ ਤੋਂ ਇੱਕ ਵਾਰੀ ਫਿਰ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਜਾਇਜ਼ ਜਿਹਾ ਕਰਨਾ।
ਕਿੰਨਾ?
ਮੁੱਲ 52,000 ਜੇ, ਬਾਕੀ ਤੁਸੀਂ ਕਰ ਦਿਓ।
ਕਰ ਦਈਏ ਪੂਰੇ 50 ਦੀ?
ਕੋਈ ਨਹੀਂ, ਜਾਣ ਦਿਓ ਜੀ, ਦੇ ਦਾਂਗੇ।
ਠੀਕ ਹੈ, ਪੂਰੇ 50 ਦੀ ਦੇ ਦੋਗੇ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਸੱਜਰ ਸੂਈ ਝੋਟੀ। ਸੋਹਣੀ ਝੋਟੀ ਹੈ ਤੇ ਬਾਕੀ ਵੀਰ ਜੀ ਨੇ ਫੁਲਕਾਰੀ ਫੁਲਕੂਰੀ ਪਾਈ ਆ ਅੱਜ। ਤੇ ਆਹ ਬੱਚਾ ਜੀ ਇਹਦਾ?
ਹਾਂਜੀ, ਕੱਟੀ ਵੀਰ ਜੀ ਟੀਕੇ ਦੀ ਜੋ।
ਮਗਰ ਕੱਟੀ ਆ, ਤਾਜੀ ਕੱਟੀ ਆ ਜੇ, ਬਹੁਤੇ ਦਿਨ ਹੀ ਹੋਏ ਨੇ। ਕਿੰਨੇ ਕੁ ਦਿਨ ਹੋਏ ਵੀਰ ਜੀ ਇਹਨੂੰ ਸੂਈ ਨੂੰ?
ਸੂਈ ਨੂੰ ਵੀਰ ਜੀ 6 ਦਿਨ ਹੋ ਗਈ, ਅੱਜ ਸੱਤਵਾਂ ਦਿਨ ਜੇ ਸੂਈ ਨੂੰ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਹਾਂਜੀ। ਤੇ 11 ਕਿਲੋ ਵੀਰ ਜੀ ਤਿਆਰ ਜੇ, ਆਪਾਂ 10 ਕਿਲੋ ਦੀ ਗਾਰੰਟੀ ਦੇਣੀ ਆ, ਲੀਟਰ ਵਾਲਾ ਪੱਕਾ ਹੋਊਗਾ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 13-14 ਕਿਲੋ ਝੋਟੀ ਕਰ ਜੂ, ਥਣਾਂ ਦੀ ਆਪਣੀ ਗਾਰੰਟੀ ਹੋਊ, ਕੋਈ ਭੂਰ ਛੱਟਾ ਹੋਵੇ, ਕੋਈ ਘਾਟ ਵਾਧ ਦੀ ਆਪਣੀ ਗਾਰੰਟੀ ਹੈ।
ਠੀਕ ਆ।
ਹਾਂਜੀ। ਤੇ ਚੋਣ ਚਾਣ ਬੜੀ ਪੋਲੀ ਹੈ।
ਤੇ ਸੂਆ ਕਿੰਨਵਾਂ ਜੇ? ਸੂਆ ਕਿੰਨਵਾਂ ਇਹਦਾ?
ਸੂਆ ਵੀਰ ਜੀ ਦੂਜਾ ਜੇ।
ਠੀਕ ਆ, ਲਿਆ ਖੋਲੋ ਹਾਂ, ਫਿਰ ਤੋਰ ਦਈਏ ਇਹਨੂੰ। ਬਾਕੀ ਕੱਦ ਕਾਠ ਵੀ ਚੰਗਾ ਤੇ ਉਸ ਤਰ੍ਹਾਂ ਵੀ ਸੋਹਣੀ ਫੱਬਦੀ ਆ ਜਿਹੜੀ, ਸਿੰਗਾਂ ਤੋਂ ਵੀ ਸੋਹਣੀ ਆ ਤੇ ਮੂੰਹ ਮੱਥੇ ਦੀ ਵੀ ਸੋਹਣੀ ਆ ਜਿਹੜੀ। ਤੇ ਆ ਹਵਾਨਾ ਇਹਦਾ ਦੇਖ ਸਕਦੇ ਜੇ, ਬਿਲਕੁਲ ਕੰਪੈਕਟ ਹਵਾਨਾ ਜਿਹੜਾ ਗਾਵਾਂ ਵਰਗਾ। ਤੇ ਆ ਥਣ ਵੀ ਲਾਗੇ ਤੋਂ ਦੇਖ ਸਕਦੇ ਜੇ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਵੀਰ ਜੀ ਇਹਦੇ ਝੋਟੀ ਚੰਗੇ ਅੱਡੇ ਤੇ ਹੋਵੇ ਇੱਕ ਪੰਜ ਦੀ ਜਾਊ।
ਹਾਂਜੀ।
ਹੁਣ 95 ਦੀ ਦੇ ਦਈਏ।
ਨਹੀਂ, ਵਿੱਚ ਹੋਰ ਕਰ ਦਈਏ ਮਾਣ।
ਕਰ ਦੋ, ਕੋਈ ਨਹੀਂ ਆ।
ਪੂਰੇ 90 ਦੀ।
ਹੋਰ ਦੋ ਛੱਡ ਦਾਂਗੇ ਭਾਈ, 88,000 ਦੀ ਝੋਟੀ ਦੇ ਦਾਂਗੇ।
ਅੱਛਾ, 88,000 ਦੀ ਦੇ ਦੋਗੇ।
ਹਾਂਜੀ, ਬਾਕੀ ਚੋਣ ਚਾਣ ਬੜੀ ਚੰਗੀ ਆ, ਥਣਾਂ ਦੀ ਆਪਣੀ ਗਾਰੰਟੀ ਹੋਊਗੀ ਤੇ ਦੁੱਧ ਦੀ ਵੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਨਹੀਂ, ਬਸ ਵੀਰ ਜੀ, ਜਿਹੜਾ ਵੀਰ ਭਰਾ ਹੋਵੇ ਆਪਣੀ ਤਸੱਲੀ ਕਰਕੇ ਖੜੇ, ਦੋ ਟਾਈਮ ਚੋ ਕੇ ਖੜੇ।
ਵੇਖ ਚਾਖ ਕੇ ਖੜੇ ਆ ਨਾ ਤੁਹਾਡੇ ਘਰੋਂ।
ਹਾਂਜੀ, ਤਸੱਲੀ ਕਰਕੇ ਖੜੇ।
ਠੀਕ ਹੈ ਵੀਰ ਜੀ। ਬਾਕੀ ਜਿਹੜਾ ਵੀ ਕੋਈ ਵੀਰ ਇੱਥੇ ਆਵੇ, ਆਪਣੀ ਮਰਜ਼ੀ ਨਾਲ ਵੇਖ ਕੇ, ਪਸੰਦ ਕਰਕੇ, ਤਸੱਲੀ ਕਰਕੇ ਖੜੇ। ਪਸੰਦ ਹੋਵੇ ਤੇ ਲੈ ਜੇ, ਨਾ ਪਸੰਦ ਹੋਵੇ ਤੇ ਰਹਿਣ ਦੇ।